ਤੇ ਕੁਝ ਜਿਹੜੇ ਅਖੌਤੀ ਲੋਕ ਹਨ ਜਿਨ੍ਹਾਂ ਦੇ ਵਿੱਚ ਜਲੰਧਰ ਤੋਂ ਅੰਕਲ ਨਰੂਲਾ ਤੇ ਉਸ ਦੇ ਸਾਥੀ ਜਿਨ੍ਹਾਂ ਦੇ ਵੱਲੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਉਹਨਾਂ ਦੇ ਆਪਣਾ ਜਿਹੜੇ ਸ਼ਬਦ ਹੈ ਚਾਹੇ ਤੁਸੀਂ ਉਹਨਾਂ ਦਾ ਤੁਸੀਂ ਤਰਕ ਦੇ ਹਿਸਾਬ ਨਾਲ ਜਵਾਬ ਦਿਓ ਤੇ ਚਾਹੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਟੇਬਲ ਟੌਪ ਕਰ ਲਓ ਪਰ ਉਹਨਾਂ ਨੇ ਵੀ ਕੀਤਾ ਹੈ ਆਪਣੇ ਕੁਝ ਸਾਥੀ ਇਕੱਠੇ ਕਰਕੇ ਪਤਾ ਨਹੀਂ ਪੰਜਾਬ ਦੀ ਪੁਲਿਸ ਤੇ ਕੀ ਉਹਨਾਂ ਨੇ ਦਬਾਅ ਬਣਾਇਆ ਕਿ ਸਾਡੇ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸਤ ਸੰਗ ਜੀ ਅਪਾਜ ਗੱਲ ਕਰਾਂਗੇ ਜੋ ਕਿ ਸਾਡੇ ਬਾਂਜੋ ਗਿਆਨੀ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਉਦਾਸੀਨ ਸੰਪਰਦਾ ਜਿਨ੍ਹਾਂ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਅਮਰੀਕਾ ਦੀ ਧਰਤੀ ਤੋਂ ਪੰਜਾਬ ਦੇ ਪਹੁੰਚ ਕੇ ਇਥੇ ਜਿਹੜਾ ਪਖੰਡ ਚੱਲ ਰਿਹਾ ਹੈ ਉਹ ਬਖੰਡ ਦਾ ਪਰਦਾ ਪਾਸ਼ ਕਰਨ ਵਾਸਤੇ ਸੰਗਤਾਂ ਨੂੰ ਜਾਗਰੂਤ ਕੀਤਾ ਕਰਿਆ ਤੇ ਕੁਝ ਜਿਹੜੇ ਅਖੌਤੀ ਲੋਕ ਹਨ ਜਿਨ੍ਹਾਂ ਦੇ ਵਿੱਚ ਜਲੰਧਰ ਤੋਂ ਅੰਕਲ ਨਰੂਲਾ ਤੇ ਉਸ ਦੇ ਸਾਥੀ ਜਿਨ੍ਹਾਂ ਦੇ ਵੱਲੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਉਹਨਾਂ ਦੇ ਆਪਣਾ ਜਿਹੜੇ ਸ਼ਬਦ ਆ ਚਾਹੇ ਤੇ ਉਹਨਾਂ ਦਾ ਤੁਸੀਂ ਤਰਕ ਦੇ ਹਸਾਰ ਨਾਲ ਜਵਾਬ ਦਓ ਤੇ ਚਾਹੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਟੇਬਲ ਟੌਪ ਕਰ ਲਓ ਪਰ ਉਹਨਾਂ ਨੇ ਵੀ ਕੀਤਾ ਹੈ ਆਪਣੇ ਕੁਝ ਸਾਥੀ ਇਕੱਠੇ ਕਰਕੇ ਪਤਾ ਨਹੀਂ ਪੰਜਾਬ ਦੀ ਪੁਲਿਸ ਤੇ ਕੀ ਉਹਨਾਂ ਨੇ ਦਬਾਅ ਬਣਾਇਆ ਕਿ ਸਾਡੇ ਭਾਈ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਦੀ ਕੈਲੀਫੋਰਨੀਆ ਤੇ 295 ਦੀ ਧਾਰਾ ਲਾ ਕੇ ਪਰਚਾ ਦਰਜ ਕਰ ਦਿੱਤਾ ਜਦੋਂ ਕਿ ਉਹਦੇ ਜਿਹੜੀ ਸੱਚ ਦੀ ਜਿਹੜੀ ਆਵਾਜ਼ ਹੈ ਉਸ ਨੂੰ ਬੁਲੰਗ ਕਰ ਰਹੇ ਹਨ ਅਤੇ ਜੋ ਪਖੰਡ ਇੱਥੇ ਚੱਲ ਰਿਹਾ ਹੈ ਪਖੰਡ ਦਾ ਪਰਦਾ ਫਾਸ਼ ਕਰ ਰਹੇ ਹਨ ਮੈਂ ਪਰਸ ਅਜਨੂੰ ਬੇਨਤੀ ਕਰੂੰਗਾ ਕਿ ਸਾਰੇ ਜਿਹੜੇ ਤਤਸੋਂਾਂ ਨੂੰ ਵਿਚਾਰ ਲਿਆ ਜਾਵੇ ਪਾਈ ਵਰਪਰੀ ਸਿੰਘ ਜੀ ਦੀਆਂ ਵੀਡੀਓ ਜਾਂ ਉਹਨਾਂ ਦੀ ਜਿਹੜੀ ਵੀ ਕਥਾ ਦੀਆਂ ਰਿਕਾਰਡਿੰਗਾਂ ਹੈਗੀਆਂ ਉਹਨਾਂ ਨੂੰ ਸੁਣ ਲਿਆ ਜਾਵੇ ਅਤੇ ਜੋ ਇਹ ਕਰ ਰਹੇ ਹਨ ਜੋ ਮਖੰਡ ਇਹ ਕਰ ਰਹੇ ਹਨ ਜਿਸ ਤਰ੍ਹਾਂ ਫਾਇਰ ਕਰਕੇ ਜਾਂ ਹੋਰ ਇਹੋ ਜੀਆਂ ਮਨ ਘੜਦੇ ਇਹਨਾਂ ਨੇ ਜਿਹੜੀਆਂ ਕਹਾਣੀਆਂ ਬਣਾਈਆਂ ਜਿਹੜੀਆਂ ਤੇਰੀ ਵੀਡੀਓ ਦੇ ਵਿੱਚ ਵੀ ਦੇਖ ਚੁੱਕੇ ਜਿਕੇ ਪਹਿਲਾਂ ਵੀ ਆਪਣੇ ਬੰਦਿਆਂ ਨੂੰ ਸਿਖਾਉਂਦੇ ਹਨ ਉਹਨਾਂ ਨੂੰ ਵੀ ਵਿਵਾਜ ਲਿਆ ਜਾਵੇ ਤੇ ਜਿਹੜਾ ਬਣਦਾ ਪਰਚਾ ਵਾ ਪਾਈ ਬੁਰਪ੍ਰੀਸ਼ਣ ਜੀ ਤੋਂ ਰਦ ਕਰਕੇ ਇਹਨਾਂ ਦੇ ਉੱਤੇ ਬਣਦਾ ਪਰਚਾ ਜਿਹੜਾ 295 ਦਾ ਉਹ ਦਰਦ ਕੀਤਾ ਜਾਵੇ ਕਿਉਂਕਿ ਜਿਹੜੀ 295 ਧਾਰਾ ਹੈ ਇਹ ਬੇਦਬੀ ਦੀ ਧਾਰਾ ਹੈ ਧਾਰਮਿਕ ਭਾਵਨਾ ਨੂੰ ਖਲਵਾ ਜਿਹੜਾ ਉਹ ਆਹਤ ਕਰਨ ਦੀ ਧਾਰਾ ਹੈ ਤੇ ਧਾਰਮਿਕ ਭਾਵਨਾ ਤੇ ਪੰਜਾਬ ਦੇ ਵਿੱਚ ਜਿਹੜੇ ਵਿਦੇਸ਼ ਇਹ ਬਾਹਰੋਂ ਆ ਕੇ ਲੋਕ ਕਰ ਰਹੇ ਹਨ ਕਿਉਂਕਿ ਇਹ ਇੱਥੇ ਕਹਿੰਦੇ ਅਸੀਂ ਕ੍ਰੂਸੇਡ ਕਰਨਾ ਕ੍ਰੂਸੇਡ ਦਾ ਮਤਲਬ ਹੁੰਦਾ ਹੈ ਜਹਾਦ ਜਹਾਦ ਦਾ ਮਤਲਬ ਹੁੰਦਾ ਹੈ ਕਿ ਕਿਸੇ ਵੀ ਧਰਤੀ ਤੇ ਜੰਗ ਕਰਕੇ ਉਸ ਤੇ ਹਮਲਾ ਕਰਕੇ ਕਬਜ਼ਾ ਕਰਨਾ ਇਹ ਕਿਹੜਾ ਪੰਜਾਬ ਤੇ ਕਬਜ਼ਾ ਕਰਨ ਲਈ ਆਏ ਇਹ ਮੁਗਲ ਨੇ ਇਹ ਕੋਈ ਆਪਣੇ ਉਹ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਬਾਦਸ਼ਾਹ ਹੀ ਜਿਹੜੇ ਜ਼ਬਰ ਤੇ ਜ਼ੁਲਮ ਕਰਦੇ ਸੀ ਜਨਤਾ ਤੇ ਜਿਹੜੇ ਮਜਬੂਰ ਲੋਕਾਂ ਦੇ ਅਤਿਆਚਾਰ ਕਰਦੇ ਇਹ ਉਹ ਲੋਕ ਨੇ ਜਿਹੜੇ ਇਥੇ ਕ੍ਰੂਸੇਡ ਕਰਨਾ ਚਾਹੁੰਦੇ ਜਹਾਜ਼ ਕਰਨਾ ਚਾਹੁੰਦੇ ਜੰਗ ਕਰਕੇ ਧਰਤੀ ਦੇ ਕਬਜ਼ਾ ਕਰਨਾ ਚਾਹੁੰਦੇ ਇਹ ਜਿਹੜਾ ਪ੍ਰਸ਼ਾਸਨ ਹੈ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕੀ ਕਰੂ ਸੇਡ ਦਾ ਤੁਹਾਨੂੰ ਵੀ ਮਤਲਬ ਪਤਾ ਕਰੂ ਸੇਡ ਦਾ ਮਤਲਬ ਹੈ ਵੀ ਤੁਸੀਂ ਪ੍ਰਸ਼ਾਸਨ ਦੇ ਇਥੋਂ ਦਾ ਪੰਜਾਬ ਦੀ ਪੁਲਿਸ ਜੇ ਤੁਸੀਂ ਇਹਨਾਂ ਨੂੰ ਰੋਕੋ ਤੇ ਕਰੂ ਸੇਡ ਤੁਸੀਂ ਕਾਹਤੋਂ ਕਰਨਾ ਵੀ ਕੀ ਤੁਹਾਨੂੰ ਚੰਗੀ ਹੈ ਜਦੋਂ ਕਿ ਤੁਸੀਂ ਆਪਣਾ ਪ੍ਰਚਾਰ ਕਰੋ ਜਿਹੜਾ ਸਿੱਖ ਧਰਮ ਹੈ ਜਾਂ ਹੋਰ ਇਥੇ ਸਰਾਕਰ ਧਰਮ ਦੇ ਹੋਰ ਧਰਮ ਨੇ ਜਾਂ ਕੋਈ ਵੀ ਇਥੇ ਮੁਸਲਮਾਨ ਵੀਰ ਵੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੰਨੇ ਆਪਣਾ ਆਪਣਾ ਉਹ ਸਾਰੇ ਧਾਰਮਿਕ ਤਰੀਤੀ ਰਵਾਜ ਕਰਦੇ ਆ ਉਸੇ ਤਰੀਕੇ ਕਰੋ ਤੁਸੀਂ ਦੇ ਐਂ ਕਰੇ ਕਿ ਜਿੱਦਾਂ ਕੋਈ ਲਖਣ ਚੱਲਣ ਦੀ ਹੁੰਦੀ ਹੈ ਜਿੱਦਾਂ ਵੀ ਚੋਣ ਲੜਨੀ ਹੁੰਦੀ ਹੈ ਕਿ ਵਾਦੂ ਤੋਂ ਵਾਦ ਲੋਕਾਂ ਨੂੰ ਸਹਾਈ ਬਣਾ ਲਓ ਉਹਨਾਂ ਨੂੰ ਭਾਵੇਂ ਗੁੰਮਰਾਹ ਕਰੋ ਭਾਵੇਂ ਉਹਨਾਂ ਨੂੰ ਉਹਨਾਂ ਦਾ ਆਰਥਿਕ ਸ਼ੋਸ਼ਣ ਕਰੋ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਕਿਸੇ ਤਾਂ ਰੋਜ਼ ਦੀ ਖਬਰਾਂ ਹੁੰਦੀਆਂ ਨਹੀਂ ਆ ਕਦੇ ਮਰਿਆ ਨੂੰ ਜਵਾਬ ਤਾਂ ਕਦੇ ਇਸ ਦਾ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਨੇ ਤੁਹਾਨੂੰ ਤਰਕ ਦੇ ਆਧਾਰ ਤੇ ਬੈਠ ਕੇ ਵਿਚਾਰ ਕਰਨ ਲਈ ਕਿਹਾ ਹੈ ਕਿ ਮੈਂ ਉੱਥੋਂ ਪਿੰਗਲਵਾੜੇ ਤੋਂ ਲੈ ਆਉਣਾ ਵਾ ਆਪਣੇ ਮਰੀਜ਼ ਤਾਂ ਤੁਸੀਂ ਠੀਕ ਕਰਕੇ ਵਿਖਾਓ ਉਦੋਂ ਮੁੰਦੇ ਹੁੰਦੇ ਵੀ ਤੇ ਪਰਚਾ ਕਰਾਉਣ ਵਾਲੇ ਪਾਸੇ ਹੋਏ ਆ ਮੈਂ ਦੁਬਾਰਾ ਫੇਰ ਇਹ ਚੇਤਾਵਨੀ ਪ੍ਰਸ਼ਾਸਨ ਨੂੰ ਦੇਣਾ ਕਿ 27 ਤਰੀਕ ਤੱਕ ਜੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਤੇ ਜਿਹੜਾ ਪਰਚਾ ਤੁਸੀਂ ਦਰਜ ਕੀਤਾ 295 ਦਾ ਜਲੰਧਰ ਦੇ ਵਿੱਚ ਉਹਨੂੰ ਖਾਰਜ ਕਰਕੇ ਉਹੋ ਹੀ ਬਣਦੀਆਂ ਧਰਾਮਾਂ ਦਾ ਪਰਚਾ ਜਿਹੜਾ ਅੰਤਰ ਮਰੋਲਾ ਤੇ ਉਸਦੇ ਸਾਥੀਆਂ ਦੇ ਨਾਂ ਕੀਤਾ ਤਾਂ ਪੀਏਪੀ ਚੌਂਕ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਸਾਥੀਆਂ ਨੇ ਵੀਡੀਓ ਪਾ ਕੇ ਦੱਸਿਆ ਹੈ ਉਥੇ ਇਹਨੂੰ ਵੱਡਾ ਕੱਠ ਕਰਕੇ ਜਿੰਨੇ ਦਿਨ ਤੱਕ ਤੁਸੀਂ ਸਾਨੂੰ ਇਨਸਾਫ ਨਹੀਂ ਦੇਂਦੇ ਉਹਨੇ ਦਿਨ ਤੱਕ ਉਹ ਸਾਰਾ ਜਿਹੜਾ ਮੋੜਿਆ ਬੰਦ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ